ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਸਟੂਡੈਂਟ ਸਾਹਿਤ ਰੂਪ ਕਰਾਂਗੇ ਕਿੱਸਾ। ਸੋ ਪਹਿਲਾਂ ਆਪਾਂ ਨੇ ਬਹੁਤ ਸਾਰੇ ਸਾਹਿਤ ਰੂਪ ਅਪਲੋਡ ਕਰ ਰੱਖੇ ਨੇ, ਪਲੇਲਿਸਟ ਬਣੀ ਹੋਈ ਹੈ ਸਾਹਿਤ ਰੂਪ, ਜਿਹਦੇ ਵਿੱਚ ਨਾਵਲ, ਨਾਟਕ, ਕਹਾਣੀ, ਇਕਾਂਗੀ, ਕਵਿਤਾ, ਸਫ਼ਰਨਾਮਾ, ਜੀਵਨੀ, ਸਵੈ ਜੀਵਨੀ, ਸ਼ਿਹਰਫੀ, ਕਾਫੀ, ਵਾਰ, ਠੀਕ ਆ, ਗਜ਼ਲ ਤੇ ਉਹ ਕਾਫੀ ਜ਼ਿਆਦਾ ਜਿਹੜੇ ਸਾਹਿਤ ਰੂਪ ਆਪਾਂ ਨੇ ਮੋਸਟਲੀ ਅਪਲੋਡ ਹੋ ਚੁੱਕੇ ਨੇ ਤੇ ਜਿਹੜਾ ਆਪਣਾ ਕਿੱਸਾ ਰਹਿੰਦਾ ਸਾਹਿਤ ਰੂਪ ਆਪਾਂ ਅਪਲੋਡ ਕਰ ਰਹੇ ਹਾਂ। ਹਾਂਜੀ, ਕਿੱਸਾ ਕੀ ਹੈ? ਕਿੱਸਾ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਅਰਥ ਹੈਗਾ ਕਹਾਣੀ ਜਾਂ ਵਾਰਤਾ। ਪੰਜਾਬੀ ਦੇ ਵਿੱਚ ਕਿੱਸਾ ਫਾਰਸੀ ਕਵਿਤਾ ਦੇ ਪ੍ਰਭਾਵ ਹੇਠ ਬਣਿਆ। ਤੇ ਸਟੂਡੈਂਟਸ, ਜਿਹੜਾ ਇਹ ਸਾਹਿਤ ਰੂਪ ਵਾਲੀ ਪਲੇਲਿਸਟ ਬਣੀ ਹੋਈ ਹੈ ਸਾਹਿਤ ਰੂਪ ਬੀਏ, ਤੇ ਪਲੱਸ 2 ਲਈ ਵੀ ਇੰਪੋਰਟੈਂਟ ਆ, ਠੀਕ ਹੈ। ਹਾਂਜੀ, ਪੰਜਾਬੀ ਦੇ ਵਿੱਚ ਜਿਹੜਾ ਕਿੱਸਾ ਫਾਰਸੀ ਕਵਿਤਾ ਦੇ ਪ੍ਰਭਾਵ ਨਾਲ ਆਇਆ। ਫਾਰਸੀ ਵਿੱਚ ਕਹਾਣੀ ਦੇ ਅੰਸ਼ ਵਾਲੀ ਇਸ਼ਕੀਆ ਜਾਂ ਵੀਰ ਰਸੀ ਕਵਿਤਾ ਨੂੰ ਕੀ ਕਿਹਾ ਜਾਂਦਾ? ਮਸਨਵੀ ਕਿਹਾ ਜਾਂਦਾ। ਇੰਪੋਰਟੈਂਟ ਇਹ ਲਾਈਨ ਕਿ ਫਾਰਸੀ ਦੇ ਵਿੱਚ ਇਸ਼ਕੀਆ ਜਾਂ ਵੀਰ ਰਸੀ ਕਵਿਤਾ ਨੂੰ ਮਸਨਵੀ ਕਿਹਾ ਜਾਂਦਾ। ਇਸ ਤਰ੍ਹਾਂ ਕਵਿਤਾ ਵਿੱਚ ਰਚੀ ਕਹਾਣੀ ਜਾਂ ਵਾਰਤਾ ਨੂੰ ਕਿੱਸਾ ਨਾਂ ਦੇਣਾ ਪੰਜਾਬੀਆਂ ਦੀ ਆਪਣੀ ਘਾੜਤ ਆ। ਅਸਲ ਦੇ ਵਿੱਚ ਕਿੱਸਾ ਸੰਕੇਤ ਬਹੁਤ ਸਾਰੇ ਸਾਹਿਤਿਕ ਸੰਭਾਵਨਾਵਾਂ ਦਾ ਸੂਚਕ ਹੈ। ਇਸ ਦੀ ਸੀਮਾ ਇੱਕ ਪਾਸੇ ਤਾਂ ਮਹਾਂਕਾਵਿ ਦੇ ਨਾਲ ਮਿਲਦੀ ਹੈ, ਦੂਜੇ ਪਾਸੇ ਅੰਗਰੇਜ਼ੀ ਰੋਮਾਂਸ ਦੇ ਨਾਲ। ਇਹੋ ਕਾਰਨ ਹੈ ਕਿ ਕਿੱਸਾ ਸਾਹਿਤ ਵਿੱਚ ਇਸ਼ਕੀਆ ਕਿੱਸੇ ਵੀ ਸ਼ਾਮਲ ਨੇ ਤੇ ਵੀਰ ਰਸੀ ਵਾਰਾਂ ਵੀ। ਵਾਰ ਤੇ ਕਿੱਸੇ ਵਿੱਚ ਮੁੱਢਲੀ ਸਾਂਝ ਇਹ ਹੈ ਕਿ ਇਹਨਾਂ ਦੋਹਾਂ ਵਿੱਚ ਕਹਾਣੀ ਦਾ ਅੰਸ਼ ਹੁੰਦਾ, ਦੋਨਾਂ ਵਿੱਚ ਕਹਾਣੀ ਦੱਸੀ ਜਾਂਦੀ ਹੈ। ਇਹੋ ਕਾਰਨ ਹੈ ਕਿ ਕਈ ਪੰਜਾਬੀ ਕਿੱਸਿਆਂ ਨੂੰ ਉਹਨਾਂ ਲੇਖਕਾਂ ਨੇ ਵਾਰ ਕਿਹਾ ਤੇ ਕਈ ਵਾਰਾਂ ਨੂੰ ਉਹਨਾਂ ਦੇ ਲੇਖਕਾਂ ਨੇ ਕਿੱਸੇ ਕਿਹਾ। ਇਸ ਕਰਕੇ ਆਮ ਤੌਰ 'ਤੇ ਕਿੱਸੇ ਦੀ ਪਰਿਭਾਸ਼ਾ ਇਸ ਤਰ੍ਹਾਂ ਕੀਤੀ ਜਾਂਦੀ ਹੈ ਕਿ ਕਿੱਸਾ ਉਹ ਲੰਬੀ ਕਵਿਤਾ ਜਿਸ ਦੇ ਵਿੱਚ ਕਿਸੇ ਨਾਇਕ ਤੇ ਨਾਇਕਾ ਦੀ ਪ੍ਰੇਮ ਕਥਾ ਜਾਂ ਵੀਰਤਾ ਦਾ ਵਿਸਥਾਰ ਵਰਣਨ ਹੁੰਦਾ। ਪਰੰਤੂ ਵਿਦਵਾਨਾਂ ਨੇ ਪੌੜੀਆਂ ਵਿੱਚ ਰਚੀ ਜਿਹੜੀ ਜੰਗਾਂ ਯੁੱਧਾਂ ਨਾਲ ਭਰਪੂਰ ਰਚਨਾ ਹੁੰਦੀ ਆ, ਉਹਨੂੰ ਵਾਰ ਮੰਨਿਆ ਤੇ ਜਿਹਦੇ ਵਿੱਚ ਇਸ਼ਕੀਆ ਕਹਾਣੀ ਹੁੰਦੀ ਆ, ਉਹਨੂੰ ਕਿੱਸਾ ਕਿਹਾ ਉਸ ਕਵਿਤਾ ਨੂੰ। ਕਿੱਸੇ ਵਿੱਚ ਵਾਰ ਨਾਲੋਂ ਘਟਨਾਵਾਂ ਦੀ ਬਹੁਲਤਾ ਜ਼ਿਆਦਾ ਹੁੰਦੀ ਹੈ, ਵਿਸਥਾਰ ਇਹਦੇ ਵਿੱਚ ਜ਼ਿਆਦਾ ਹੁੰਦਾ। ਇਸ ਦੇ ਵਿੱਚ ਆਦਰਸ਼ਕ ਪ੍ਰੀਤ ਜੋੜਿਆਂ ਦੀ ਪ੍ਰੀਤ ਕਹਾਣੀ ਨੂੰ ਗਾਇਆ ਜਾਂਦਾ। ਪੰਜਾਬੀ ਵਿੱਚ ਹੀਰ ਰਾਂਝਾ, ਸੋਹਣੀ ਮਾਹੀਵਾਲ, ਮਿਰਜ਼ਾ ਸਾਹਿਬ ਦੇ ਪ੍ਰੀਤ ਕਹਾਣੀ ਦੁਆਲੇ ਅਨੇਕਾਂ ਕਿੱਸੇ ਰਚੇ ਗਏ ਨੇ। ਕੁਝ ਕਿੱਸੇ ਪੂਰਨ ਭਗਤ ਦੀਆਂ ਆਦਿ ਜੋਗੀਆਂ ਜਾਂ ਭਗਤ ਲੋਕਾਂ ਨਾਲ ਵੀ ਸੰਬੰਧਿਤ ਨੇ, ਪਰ ਇਹ ਪ੍ਰੀਤ ਕਹਾਣੀਆਂ ਤੋਂ ਖਾਲੀ ਨਹੀਂ ਹੈਗੀਆਂ। ਪੂਰਨ ਭਗਤ ਦੇ ਕਿੱਸੇ ਵਿੱਚ ਰਾਣੀ ਸੁੰਦਰਾ ਦੇ ਪੂਰਨ ਨਾਲ ਇਸ਼ਕ ਦੀ ਕਥਾ ਦਾ ਵੀ ਵਰਣਨ ਹੈ। ਪੰਜਾਬੀ ਕਿੱਸੇ ਦਾ ਢਾਂਚਾ ਫਾਰਸੀ ਮਸਨਵੀ ਦੇ ਨਾਲ ਮਿਲਦਾ ਜੁਲਦਾ ਤੇ ਇਸ ਦੇ ਮੁੱਢ ਵਿੱਚ ਮੰਗਲਾਚਰਨ ਹੁੰਦਾ। ਦਮਦ, ਨਾਇਤ, ਹਜ਼ਰਤ ਮੁਹੰਮਦ ਸਾਹਿਬ ਦੀ ਉਸਤਤੀ, ਮੁਰਸ਼ਦ ਦੀ ਆਰਾਧਨਾ, ਕਿੱਸਾ ਲਿਖਣ ਦਾ ਕਾਰਨ, ਇਸ਼ਕ ਤੇ ਆਸ਼ਕਾਂ ਦੀ ਤਾਰੀਫ, ਅਸਲ ਕਹਾਣੀ, ਅੰਤ ਦੇ ਵਿੱਚ ਕਵੀ ਆਪਣੇ ਬਾਰੇ ਕੁਝ ਜਾਣਕਾਰੀ ਦੇ ਕੇ ਜਾਂ ਆਪਣੇ ਸਮੇਂ ਦੇ ਚੌਗਿਰਦੇ ਦਾ ਹਾਲ ਦੱਸ ਕੇ ਇਸ ਦੀ ਸਮਾਪਤੀ ਕਰਦਾ। ਅੱਗੇ ਹੈਗੇ ਨੇ ਕਿੱਸੇ ਦੇ ਤੱਤ। ਹਾਂਜੀ, ਪੰਜਾਬੀ ਵਿੱਚ ਕਿੱਸਿਆਂ ਦਾ ਬਿਰਤਾਂਤ ਅਲੱਗ-ਅਲੱਗ ਛੰਦਾਂ ਵਿੱਚ ਨਿਭਾਇਆ ਗਿਆ, ਪਰੰਤੂ ਇਸ ਦੇ ਠੀਕ ਨਿਭਾਅ ਲਈ ਦੋ ਹੀ ਛੰਦ ਵਧੇਰੇ ਢੁਕਵੇਂ ਨੇ। ਇੱਕ ਹੈਗਾ ਦਵਈਆ ਤੇ ਦੂਜਾ ਹੈਗਾ ਬੈਂਤ।
ਦਮੋਦਰ ਤੇ ਹਾਸ਼ਮ, ਹਾਸ਼ਮ ਨੇ ਸੱਸੀ ਦੀ ਰਚਨਾ ਕੀਤੀ ਜਿਹੜੀ ਤੇ ਬਹੁਤ ਫੇਮਸ ਹੋਈ ਹੈ, ਦਮੋਦਰ ਦੀ ਹੀਰ, ਠੀਕ ਹੈ। ਇਹਨਾਂ ਦੇ ਵਿੱਚ ਇਹਨਾਂ ਨੇ ਦਵਈਆ ਛੰਦ ਦੀ ਵਰਤੋਂ ਕੀਤੀ ਹੈ। ਵਾਰਿਸ ਸ਼ਾਹ ਦਾ ਕਿੱਸਾ ਹੀਰ ਪ੍ਰਸਿੱਧ ਹੋਇਆ, ਜਿਸ ਦੇ ਵਿੱਚ ਉਸਨੇ ਕਿੱਸਾ ਇਹ ਬੈਂਤਾਂ ਵਿੱਚ ਲਿਖਿਆ, ਅਤੇ ਪੀਲੂ ਨੇ ਜਿਹੜਾ ਕਿੱਸਾ ਮਿਰਜ਼ਾ ਸਾਹਿਬਾ ਲਿਖਿਆ, ਉਹ ਸਦਾਂ ਦੇ ਵਿੱਚ ਸਦ ਕਾਵਿ ਰੂਪ ਦੇ ਵਿੱਚ ਲਿਖਿਆ ਅਤੇ ਇਹ ਦੁਖਾਂਤਕ ਸੀ, ਪਹਿਲਾ ਦੁਖਾਂਤਕ ਕਿੱਸਾ। ਕਈ ਕਵੀਆਂ ਨੇ ਕਲੀਆਂ, ਕੋਰੜਾ ਅਤੇ ਕਵਿੱਤ ਦੀ ਵੀ ਵਰਤੋਂ ਕੀਤੀ ਹੈ। ਕਹਾਣੀ ਦੇ ਅੰਸ਼ ਤੋਂ ਬਿਨਾਂ ਕਿੱਸੇ ਦੇ ਹੋਰ ਲੱਛਣ ਵੀ ਨੇ, ਜਿਵੇਂ ਆਦਰਸ਼ਕ ਪਿਆਰ, ਰੋਮਾਂਸ, ਕਰੁਣਾ ਰਸ, ਸ਼ਿੰਗਾਰ ਰਸ, ਕਰਤੱਵ ਦੀ ਵੀਰਤਾ, ਕੁਰਬਾਨੀ, ਵਿਰੋਧੀ ਧਿਰਾਂ ਦੀ ਟੱਕਰ, ਫਕੀਰੀ ਆਚਰਣ ਦੀ ਸ਼ੁੱਧਤਾ, ਉੱਚਤਾ, ਦ੍ਰਿੜਤਾ, ਸਮਾਜਿਕ ਬੰਧਨ ਅਤੇ ਜੀਵਨ ਰਹੱਸ। ਇਹ ਮਨੁੱਖੀ ਜੀਵਨ ਅਤੇ ਸਮਾਜ ਦੀ ਇੱਕ ਮੁੱਢਲੀ ਸਮੱਸਿਆ ਹੁੰਦੀ ਹੈ। ਇਸ ਵਿੱਚ ਇਸਤਰੀ ਮਰਦ ਦੇ ਪਿਆਰ ਨੂੰ ਕਹਾਣੀ ਦੀ ਨੀਂਹ ਬਣਾ ਕੇ ਉਸ ਦੇ ਉੱਪਰ ਆਦਰਸ਼ਕ ਕਰਤੱਵ ਦਾ ਢਾਂਚਾ ਖੜ੍ਹਾ ਕੀਤਾ ਜਾਂਦਾ। ਹਰ ਇੱਕ ਕਿੱਸੇ ਵਿੱਚ ਮੁੱਖ ਪਾਤਰ ਦੀ ਇੱਕ ਤਿਕੋਣ ਬਣਦੀ, ਇੱਕ ਨਾਇਕਾ ਪ੍ਰੇਮਿਕਾ, ਨਾਇਕ ਪ੍ਰੇਮੀ ਅਤੇ ਖਲਨਾਇਕ ਉਹਨਾਂ ਦਾ ਧਰੋਹੀ। ਖਲਨਾਇਕ ਵਿਲੇਨ ਨੂੰ ਕਹਾਣੀ ਵਿੱਚ ਕਾਫੀ ਸ਼ਕਤੀਸ਼ਾਲੀ ਦਿਖਾਇਆ ਜਾਂਦਾ। ਇਹੋ ਮਾਲੂਮ ਹੁੰਦਾ ਕਿ ਭਾਵਾਂ ਅਤੇ ਆਸ਼ਿਆਂ ਦੇ ਘੋਲ ਦੇ ਵਿੱਚ ਜਿੱਤ ਉਸੇ ਦੀ ਹੈ, ਪਰੰਤੂ ਉਸਦਾ ਸਾਰਾ ਕਪਟ ਜਾਲ ਨਾਇਕ ਅਤੇ ਨਾਇਕਾ ਦਾ ਸਿਦਕ ਸਾਹਮਣੇ ਛਾਈ ਮਾਈ ਹੋ ਜਾਂਦਾ। ਅੰਤ ਵਿੱਚ ਨਾਇਕ ਅਤੇ ਨਾਇਕਾ ਜੇਤੂ ਹੁੰਦੇ ਨੇ, ਪਰੰਤੂ ਖਲਨਾਇਕ ਦੇ ਕਪਟ ਜਾਲ ਹੀ ਨਾਟਕ ਵਿੱਚ ਵਿਰੋਧ ਅਤੇ ਟੱਕਰ ਪੈਦਾ ਕਰਨ ਨਾਇਕ ਨਾਇਕਾ ਦੇ ਕੁਰਬਾਨੀ ਭਰਪੂਰ ਸਿਦਕੀ ਆਚਰਣ ਦੀ ਉਸਾਰੀ ਕਰਦਾ, ਅੰਤ ਵਿੱਚ ਉਹਨਾਂ ਨੂੰ ਜੇਤੂ ਠਹਿਰਾਉਂਦਾ। ਕਈ ਕਿੱਸਿਆਂ ਵਿੱਚ ਉਪਰੋਕਤ ਪ੍ਰਕਿਰਤਿਕ ਜਿੰਨ, ਭੂਤ, ਪਰੀਆਂ, ਦਿਓ ਆਦਿ ਵੀ ਆਉਂਦੇ ਨੇ, ਜੋ ਨਾਇਕ ਜਾਂ ਨਾਇਕਾ ਦੀ ਸਹਾਇਤਾ ਕਰਦੇ ਨੇ। ਸਮਕਾਲੀ ਸਮਾਜਿਕ ਅਵਸਥਾ ਅਤੇ ਜੀਵਨ ਪੰਜਾਬੀ ਕਿੱਸੇ ਵਿੱਚ ਕੇਵਲ ਰੰਗ ਭੂਮੀ ਚੌਗਿਰਦੇ ਅਤੇ ਪਿਛੋਕੜ ਦਾ ਕੰਮ ਹੀ ਨਹੀਂ ਕਰਦਾ, ਸਗੋਂ ਉਸਦੀਆਂ ਰੂੜੀਗਤ ਕੀਮਤਾਂ ਅਤੇ ਬੰਧਨਾਂ ਦਾ ਇੱਕ ਵੱਡਾ ਪਹਾੜ ਨਾਇਕ ਅਤੇ ਨਾਇਕਾ ਦੇ ਜੀਵਨ ਆਦਰਸ਼ ਦੇ ਸਾਹਮਣੇ ਆ ਖੜ੍ਹਾ ਹੁੰਦਾ। ਵਰਤਮਾਨ ਆਲੋਚਕ ਨਾਇਕ ਅਤੇ ਨਾਇਕਾ ਦੇ ਘੋਲ ਨੂੰ ਉਸਦੇ ਨੀਵੇਂ ਅਤੇ ਕਪਟੀ ਸਮਾਜ ਦੇ ਬੰਧਨਾਂ ਅਤੇ ਕੀਮਤਾਂ ਵਿਰੁੱਧ ਇੱਕ ਬਗਾਵਤ ਸਮਝਦੇ ਨੇ। ਕਈ ਕਿੱਸਿਆਂ ਵਿਚਲੀ ਇਸ ਤਿਕੋਣੀ ਸਮਾਜਿਕ ਸਮੱਸਿਆ ਵਿੱਚ ਸਮਾਜਵਾਦੀ ਆਸ਼ੇ ਦੇ ਚਿੰਨ੍ਹ ਵੀ ਲੱਭੇ ਜਾਂਦੇ ਨੇ, ਜਿਵੇਂ ਪ੍ਰੇਮਿਕਾ ਤੋਂ ਭਾਵ ਜ਼ਮੀਨ ਜਾਂ ਪੂੰਜੀ, ਪ੍ਰੇਮੀ ਤੋਂ ਭਾਵ ਕਿਰਤੀ ਜਾਂ ਅਸਲ ਮਾਲਕ, ਖਲਨਾਇਕ ਤੋਂ ਭਾਵ ਹੈ ਕਪਟੀ ਸਮਾਜਿਕ ਪ੍ਰਬੰਧ, ਸਰਮਾਏਦਾਰ ਸਮਾਜ ਜਾਂ ਸਮਾਜ ਦੀਆਂ ਗਲਘੋਟੂ ਕੀਮਤਾਂ। ਅੱਗੇ ਹੈਗਾ ਰਹੱਸਵਾਦ ਆਸ਼ੇ ਤੋਂ ਵੀ ਇਹ ਤਿਕੋਣੀ ਸਮਾਜਿਕ ਸਮੱਸਿਆ ਇੱਕ ਭਿੰਨ ਰੂਪ ਧਾਰਨ ਕਰਦੀ ਹੈ। ਵਾਰਿਸ ਦੀ ਹੀਰ ਇਸ ਦੀ ਪ੍ਰਸਿੱਧ ਮਿਸਾਲ ਆ। ਇਸ ਵਿੱਚ ਹੀਰ ਰਾਂਝੇ ਦਾ ਆਤਮਕ ਸੰਬੰਧ ਕੋਈ ਅਗੰਮੀ ਅਤੇ ਸੂਖਮ ਅਵਸਥਾ, ਜਿਸ ਦੀ ਪ੍ਰਾਪਤੀ ਵਿੱਚ ਦੁਨੀਆ, ਸਮਾਜ ਜਾਂ ਪਿਤਾ ਪੁਰਖੀ ਰਸਮਾਂ ਰੀਤਾਂ ਦਾ ਆਦਿ ਰੁਕਾਵਟ ਨੇ, ਜਿਨ੍ਹਾਂ ਦਾ ਚਿੰਨ੍ਹ ਕੈਦੋ ਲੰਗਾ ਸੀ ਲੰਗੜਾ। ਕਿੱਸਾ ਲਿਖਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਇਸ ਵਿੱਚ ਕਵੀ ਨੇ ਕੇਵਲ ਕਹਾਣੀ ਨੂੰ ਹੀ ਨਹੀਂ ਪੇਸ਼ ਕਰਨਾ ਹੁੰਦਾ, ਸਗੋਂ ਕਹਾਣੀ ਵਿੱਚ ਜ਼ੋਰ, ਰਸ ਅਤੇ ਪ੍ਰਭਾਵ ਵੀ ਪੈਦਾ ਕਰਨਾ ਹੁੰਦਾ। ਕਿੱਸਾਕਾਰ ਵਿਸ਼ਾਲ ਜੀਵਨ ਅਨੁਭਵ ਦਾ ਮਾਲਕ, ਛੰਦਬੰਦੀ ਵਿੱਚ ਨਿਪੁੰਨ ਹੁੰਦਾ, ਡੂੰਘੀ ਮਨੋਵਿਗਿਆਨਿਕ ਸੂਝ ਦਾ ਮਾਲਕ ਹੁੰਦਾ, ਸਮਾਜਿਕ ਜੀਵਨ ਨੂੰ ਚੰਗੀ ਤਰ੍ਹਾਂ ਸਮਝਣ ਵਾਲਾ ਹੋਣਾ ਚਾਹੀਦਾ। ਪੰਜਾਬੀ ਵਿੱਚ ਲਿਖੇ ਗਏ ਕੁਝ ਕਿੱਸਿਆਂ ਦੀਆਂ ਕਹਾਣੀਆਂ ਭਾਰਤੀ ਸੋਮਿਆਂ ਵਿੱਚੋਂ ਲਈਆਂ ਗਈਆਂ ਨੇ, ਕੁਝ ਫਾਰਸੀ ਦੇ ਵਿੱਚੋਂ। ਭਾਰਤੀ ਸੋਮਿਆਂ ਦੇ ਕਿੱਸੇ ਹੈਗੇ ਨੇ ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਸੋਹਣੀ ਮਾਹੀਵਾਲ, ਪੂਰਨ ਭਗਤ, ਰੂਪ ਬਸੰਤ। ਹਿੰਦੂ ਸੱਭਿਆਚਾਰ ਦੇ ਲਖਾਇਕ ਅਤੇ ਸਥਾਨਕ ਰੰਗ ਦੇ ਧਾਰਨੀ ਨੇ, ਪਰ ਫਾਰਸੀ ਦੇ ਸੋਮਿਆਂ ਦੇ ਕਿੱਸੇ ਲੈਲਾ ਮਜਨੂੰ, ਸ਼ੀਰੀਂ ਫਰਹਾਦ, ਸੈਫ ਉਲ ਮਲੂਕ ਅਤੇ ਸ਼ਾਹ ਬਹਿਰਾਮ ਆਦਿ ਮੁਸਲਮਾਨੀ ਰੰਗ ਦੇ ਨੇ। ਪੰਜਾਬੀ ਵਿੱਚ ਉਹੀ ਕਿੱਸੇ ਬਹੁਤ ਹਰਮਨ ਪਿਆਰੇ ਹੋਏ ਨੇ ਜਿਨ੍ਹਾਂ ਵਿੱਚ ਸਥਾਨਕ ਰੰਗ ਪ੍ਰਧਾਨ ਸੀ, ਜਿਵੇਂ ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਸੋਹਣੀ ਮਾਹੀਵਾਲ। ਸਥਾਨਕ ਰੰਗਣ, ਜਨ ਸਧਾਰਨ ਦੀ ਸਮਝ ਵਿੱਚ ਵੀ ਆਉਣ ਵਾਲੀ ਬੋਲੀ, ਆਲੇ ਦੁਆਲੇ ਦੇ ਯਥਾਰਥਕ ਜੀਵਨ ਦੇ ਦ੍ਰਿਸ਼ ਅਤੇ ਉਸ ਦੇ ਵਿੱਚੋਂ ਲਏ ਗਏ ਅਲੰਕਾਰ ਅਤੇ ਤੱਤਾਂ ਦੀਆਂ ਗੱਲਾਂ ਕਿੱਸੇ ਹਰਮਨ ਪਿਆਰੇ ਕਿੱਸੇ ਦੀ ਜਿੰਦ ਜਾਨ ਹੁੰਦੇ ਨੇ। ਕਿੱਸੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਇਹ ਕੁਐਸਚਨ ਵੀ ਆਪਾਂ ਡਿਸਕਸ ਕਰ ਲੈਂਦੇ ਹਾਂ। ਹਾਂਜੀ, ਰੋਮਾਂਟਿਕ ਕਿੱਸੇ ਹੁੰਦੇ ਨੇ ਜਿਹਦੇ ਵਿੱਚ ਦੋਹਾਂ ਪ੍ਰੇਮੀਆਂ ਦਾ ਰੋਮਾਂਸ ਹੁੰਦਾ, ਜਿਵੇਂ ਕਿ ਮੀਆਂ ਮੁਹੰਮਦ ਬਖਸ਼ ਦਾ ਸੈਫੁਲ ਮਲੂਕ ਅਤੇ ਕਿੱਸਾ ਸ਼ਾਹ ਬਹਿਰਾਮ। ਸੁਖਾਂਤ ਕਿੱਸੇ ਜਿਹਦੇ ਵਿੱਚ ਦੋ ਪ੍ਰੇਮੀਆਂ ਦੇ ਰੋਮਾਂਸ ਅਤੇ ਸਮਾਜ ਵਿੱਚ ਵਿਰੁੱਧ ਸੰਘਰਸ਼ ਨੂੰ ਪੇਸ਼ ਕਰਕੇ ਅੰਤ ਦੇ ਵਿੱਚ ਪ੍ਰੇਮੀਆਂ ਨੂੰ ਮਿਲਾਇਆ ਜਾਂਦਾ, ਜਿਵੇਂ ਮੁਕਬਲ ਦੀ ਹੀਰ। ਦੁਖਾਂਤਕ ਕਿੱਸੇ ਦੇ ਵਿੱਚ ਅੰਤ ਪ੍ਰੇਮੀਆਂ ਦਾ ਮੇਲ ਨਹੀਂ ਕਰਾਇਆ ਜਾਂਦਾ, ਸਗੋਂ ਉਹਨਾਂ ਦੀ ਮੌਤ ਦਿਖਾਈ ਜਾਂਦੀ, ਜਿਵੇਂ ਸੱਸੀ ਪੁੰਨੂੰ, ਸੋਹਣੀ ਮਾਹੀਵਾਲ, ਮਿਰਜ਼ਾ ਸਾਹਿਬਾਂ ਅਤੇ ਵਾਰਿਸ ਸ਼ਾਹ ਦੀ ਹੀਰ। ਰਾਜਿਆਂ ਦੇ ਕਿੱਸੇ, ਕਈ ਕਿੱਸਿਆਂ ਵਿੱਚ ਰਾਜਿਆਂ ਦੇ ਜੀਵਨ ਨੂੰ ਬਿਆਨ ਕੀਤਾ ਜਾਂਦਾ, ਜਿਵੇਂ ਰਾਜਾ ਭਰਥਰੀ ਦਾ ਕਿੱਸਾ। ਕਈ ਕਿੱਸਿਆਂ ਵਿੱਚ ਰਾਜਿਆਂ ਦੇ ਰਿਸ਼ਤੇਦਾਰਾਂ ਦੇ ਜੀਵਨ ਨੂੰ ਵੀ ਕਿੱਸੇ ਦਾ ਵਿਸ਼ਾ ਬਣਾਇਆ ਜਾਂਦਾ, ਜਿਵੇਂ ਪੂਰਨ ਭਗਤ ਦਾ ਕਿੱਸਾ। ਇਹਨਾਂ ਕਿੱਸਿਆਂ ਵਿੱਚ ਕਿਸੇ ਮੱਤ ਦਾ ਵੀ ਪ੍ਰਚਾਰ ਕੀਤਾ ਜਾਂਦਾ ਜਾਂ ਕਿਸੇ ਮੱਤ ਬਾਰੇ ਰੌਸ਼ਨੀ ਪਾਈ ਜਾਂਦੀ ਹੈ। ਮਨੋਕਲਪਿਤ ਕਿੱਸੇ ਫਾਰਸੀ, ਅਰਬੀ ਅਤੇ ਪੰਜਾਬੀ ਵਿੱਚ ਕਈ ਕਿੱਸਿਆਂ ਨੇ ਅਜਿਹੇ ਕਿੱਸੇ ਵੀ ਨੇ ਕਿੱਸਾਕਾਰਾਂ ਨੇ ਰਚੇ ਨੇ ਜੋ ਨਿਰੋਲ ਕਲਪਿਤ ਨੇ, ਸਿਰਫ ਆਪਾਂ ਕਹਿ ਸਕਦੇ ਕਿ ਇਮੈਜਨ ਕੀਤੇ ਹੋਏ ਨੇ। ਉਹਨਾਂ ਦੇ ਪਾਤਰਾਂ ਨਾਲ ਜੀਵਨ ਵਿੱਚ ਕੋਈ ਘਟਨਾ ਨਹੀਂ ਵਾਪਰੀ, ਜਿਵੇਂ ਹੀਰ ਰਾਂਝਾ, ਸੋਹਣੀ ਮਾਹੀਵਾਲ, ਲੈਲਾ ਮਜਨੂੰ, ਯੂਸੁਫ ਜ਼ੁਲੇਖਾ। ਇਹਨਾਂ ਦੀਆਂ ਕਹਾਣੀਆਂ ਇਤਿਹਾਸਿਕ ਨਹੀਂ, ਸਗੋਂ ਕਲਪਨਾ ਦੇ ਜ਼ੋਰ ਨਾਲ ਹੀ ਘੜੀਆਂ ਗਈਆਂ ਨੇ, ਜਿਵੇਂ ਸ਼ਾਮੋ ਨਾਰ। ਕਹਾਣੀਆਂ ਦੇ ਪੱਖ ਤੋਂ ਪੰਜਾਬ ਵਿੱਚ ਵਾਪਰੀਆਂ ਕਹਾਣੀਆਂ ਨੇ। ਪੰਜਾਬ ਵਿੱਚ ਬਹੁਤ ਸਾਰੀਆਂ ਕਹਾਣੀਆਂ ਵਾਪਰੀਆਂ ਜਿਨ੍ਹਾਂ ਨੂੰ ਕਿੱਸਿਆਂ ਵਿੱਚ ਪੇਸ਼ ਕੀਤਾ, ਪਰ ਮਸ਼ਹੂਰ ਸਿਰਫ ਤਿੰਨ ਨੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਪੰਜਾਬ ਵਿੱਚ ਢਾਈ ਪਿਆਰ ਕਹਾਣੀਆਂ ਹੀ ਵਾਪਰੀਆਂ ਨੇ। ਹੀਰ ਰਾਂਝੇ ਦਾ ਪੂਰਾ ਇਸ਼ਕ ਆ, ਸੋਹਣੀ ਮਾਹੀਵਾਲ ਦਾ ਪੂਰਾ ਇਸ਼ਕ ਆ, ਮਿਰਜ਼ਾ ਸਾਹਿਬਾਂ ਦਾ ਅੱਧਾ ਇਸ਼ਕ ਆ। ਇਸ ਦੇ ਨਾਲ ਸੱਸੀ ਪੁੰਨੂ ਦੇ ਪੂਰਨ ਭਗਤ ਦੀ ਕਹਾਣੀ ਨੂੰ ਵੀ ਪੰਜਾਬੀ ਦੀ ਕਹਾਣੀ ਮੰਨਿਆ ਜਾਂਦਾ, ਕਿਉਂਕਿ ਸੱਸੀ ਦੀ ਘਟਨਾ ਸਿੰਧ ਵਿੱਚ ਵਾਪਰੀ ਹੈ ਜੋ ਉਸ ਸਮੇਂ ਪੰਜਾਬ ਦਾ ਹਿੱਸਾ ਸੀ। ਪੂਰਨ ਦੀ ਘਟਨਾ ਸਿਆਲਕੋਟ ਵਿੱਚ ਵਾਪਰੀ ਜੋ ਹੁਣ ਪਾਕਿਸਤਾਨ ਪੰਜਾਬ ਵਿੱਚ ਹੈ। ਵਿਦੇਸ਼ੀ ਕਿੱਸੇ ਜਿਹੜੇ ਭਾਰਤ ਤੋਂ ਬਾਹਰ ਜਿਹੜੀਆਂ ਪਿਆਰ ਕਹਾਣੀਆਂ ਮਿਲਦੀਆਂ ਨੇ, ਉਹਨਾਂ ਨੂੰ ਅਸੀਂ ਵਿਦੇਸ਼ੀ ਕਿੱਸੇ ਕਹਾਂਗੇ। ਇਹਦੇ ਵਿੱਚ ਅਰਬੀ, ਫਾਰਸੀ ਅਤੇ ਪੰਜਾਬੀ ਦੇ ਵਿੱਚ ਲਿਖੇ ਗਏ ਨੇ ਇਹ। ਇਹਨਾਂ ਦੇ ਵਿੱਚ ਕੁਛ ਯੂਸਫ ਜ਼ੁਲੇਖਾ ਦੀ ਕਹਾਣੀ, ਲੈਲਾ ਮਜਨੂੰ ਦੀ ਪ੍ਰੇਮ ਕਹਾਣੀ, ਸੈਫੁਲ ਮਲੂਕ ਦੀ ਕਹਾਣੀ, ਸ਼ਾਹ ਬਹਿਰਾਮ ਦੀ ਕਹਾਣੀ, ਹਾਤਮ ਤਾਈ ਦੀ ਕਹਾਣੀ। ਭਾਰਤੀ ਕਿੱਸੇ ਜਿਨ੍ਹਾਂ ਵਿੱਚ ਭਾਰਤੀ ਇਤਿਹਾਸ ਅਤੇ ਮਿਥਿਹਾਸ ਦੀਆਂ ਕਹਾਣੀਆਂ 'ਤੇ ਆਧਾਰਿਤ ਨੇ, ਕੁਝ ਫਾਰਸੀ 'ਚ ਲਿਖੇ ਗਏ ਨੇ, ਪੰਜਾਬੀ ਅਤੇ ਫਾਰਸੀ ਦੇ ਵਿੱਚ। ਨਲ ਦਮਯੰਤੀ ਦੀ ਕਹਾਣੀ, ਰਾਜਾ ਭਰਥਰੀ ਦੀ ਕਹਾਣੀ, ਰੂਪ ਬਸੰਤ ਦੀ ਕਹਾਣੀ, ਰਾਜਾ ਰਸਾਲੂ ਦੀ ਕਹਾਣੀ।
ਅਤੇ ਕਲਪਨਾਮਈ ਕਿੱਸੇ, ਕਈ ਕਿੱਸੇ ਕਲਪਨਾ ਦੇ ਆਧਾਰ 'ਤੇ ਲਿਖੇ ਗਏ ਨੇ ਅਤੇ ਜਿਨ੍ਹਾਂ ਵਿੱਚੋਂ ਕੁਝ ਇੱਕ ਵਿੱਚ ਇਤਿਹਾਸ ਦਾ ਝਲਕਾਰਾ ਵੀ ਮਿਲਦਾ, ਕੁਝ ਕੁ ਦੇ ਵਿੱਚ ਜੋ ਇਤਿਹਾਸਿਕ ਘਟਨਾਵਾਂ ਦੇ ਆਧਾਰ ਤੋਂ ਬਿਨਾਂ ਕਹਾਣੀਆਂ ਘੜੀਆਂ ਗਈਆਂ ਨੇ। ਨਿਰੋਲ ਕਲਪਨਾ ਦੀਆਂ ਕਹਾਣੀ ਨਵੀਂ ਕਵੀਆਂ ਦੀਆਂ ਕਲਪਨਾ ਨੇ। ਇਹ ਕਿੱਸੇ ਨੇ ਬੈਗੋ ਨਾਰ ਦੀ ਕਹਾਣੀ, ਸ਼ਾਮੋ ਨਾਰ, ਕਾਕਾ ਪ੍ਰਤਾਪੀ। ਸੋ ਇਹ ਸੀ ਤੁਹਾਡਾ kissa kav roop, sahit roop। Thanks. Video ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ, ਤਾਂ ਹੀ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲਦਾ ਰਹੂਗਾ ਜੋ ਵੀ ਮੈਂ ਵੀਡੀਓ ਅਪਲੋਡ ਕਰੂੰਗੀ। ਠੀਕ ਹੈ, ਹਾਂਜੀ, thanks.